ਸਾਡੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ Dr. Uppal Museum, ਜੋ ਕਿ ਲੈਂਡ, ਵਾਟਰ ਤੇ ਪਾਵਰ ਰਿਸੋਰਸ ਮਿਊਜ਼ੀਅਮ ਹੈ ਨਾਰਥ ਇੰਡੀਆ ਦਾ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿਖੇ ਲੋਕੇਟਿਡ ਹੈ, ਤੇ ਅੱਜ ਅਸੀਂ ਇਹ ਮਿਊਜ਼ੀਅਮ ਦੇ ਅੰਦਰ ਜਾਣਾਂਗੇ ਕਿਹੜੀ ਕਿਹੜੀ ਪ੍ਰਦਰਸ਼ਨੀਆਂ ਜੋ ਕਿ ਮੁੱਖ ਤੌਰ ਤੇ ਆਪਣੇ ਜਿਹੜੀ ਉੱਤਮ ਰਾਜਿਆਂ ਦੇ ਜਿਹੜੇ ਵੀ ਕਹਿ ਲਓ ਕਿ ਦਰਿਆਵਾਂ ਦੇ ਰਿਵਰ ਸਿਸਟਮ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੀਆਂ ਨੇ, ਉਸ ਬਾਰੇ ਜਾਣਕਾਰੀ ਲਵਾਂਗੇ ਤੇ ਦੇਖਾਂਗੇ ਕਿ ਜੋ ਵੀ ਪੰਜਾਬ ਵਿੱਚ ਐਤਕੀ ਹੜ੍ਹਾਂ ਦੇ ਜੋ ਵੀ ਲੋਕੀ ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਤੇ ਕਿਹੜੇ ਕਿਹੜੇ ਅਜੇ ਆਪਾਂ ਉਪਰਾਲੇ ਕਰ ਸਕਦੇ ਹਾਂ ਜਿਹਦੇ ਕਰਕੇ ਆਪਾਂ ਨੂੰ ਪੰਜਾਬ ਵਿੱਚ ਉਹ ਸਥਿਤੀ ਦੁਬਾਰਾ ਨਾ ਦੇਖਣੀ ਪਵੇ। ਤੇ ਆਓ ਆਓ ਅੰਦਰ ਆਪਾਂ ਸਾਡੇ ਨਾਲ ਜੁੜੋ ਤੇ ਆਓ ਉੱਪਲ ਮਿਊਜ਼ੀਅਮ ਦਾ ਇੱਕ ਛੋਟਾ ਜਿਹਾ ਟੂਰ ਅਸੀਂ ਕਵਰ ਕਰਦੇ ਹਾਂ।
ਪਿੱਛੇ ਅਸੀਂ Dr. Uppal Museum ਦੇ ਅੰਦਰ ਆ ਚੁੱਕੇ ਹਾਂ ਤੇ ਇਸ ਦੇ ਵਿੱਚ ਜੋ ਵੀ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ, ਉਸ ਬਾਰੇ ਆਪਾਂ ਜਾਣਕਾਰੀ ਲਵਾਂਗੇ ਤੇ ਦੇਖਾਂਗੇ ਕਿ ਕੀ ਕੀ ਜਿਹੜੇ ਹੱਲ ਨੇ ਅੱਜ ਕੱਲ੍ਹ, ਜੋ ਵੀ ਆਪਣੇ ਦਰਿਆਵੀ ਦੇ ਜੋ ਵੀ ਹੜ੍ਹ ਆਏ ਨੇ, ਉਹਨਾਂ ਤੋਂ ਆਪਾਂ ਨੂੰ ਮਿਲ ਸਕਦੇ ਨੇ, ਕਿ ਕੀ ਆਪਾਂ ਜਿਹੜੀ ਵੀ ਆਪਾਂ ਅੱਗੇ ਪਾਲਿਸੀਜ਼ ਡਿਜ਼ਾਈਨ ਕਰਨੀਆਂ ਨੇ, ਉਹਦੇ ਵਿੱਚ ਆਪਾਂ ਕੀ ਹੈਲਪ ਲੈ ਸਕਦੇ ਹਾਂ ਉਹਨਾਂ ਡੈਮੋਗ੍ਰਾਫਿਕਸ ਦੀਆਂ। ਸੋ ਸ਼ੁਰੂ ਕਰਦੇ ਹਾਂ। ਉੱਪਲ ਮਿਊਜ਼ੀਅਮ ਦੇ ਵਿੱਚ ਆਪਾਂ ਆ ਚੁੱਕੇ ਹਾਂ। ਇੱਥੇ ਇੱਕ ਬਹੁਤ ਸੋਹਣੀ ਪ੍ਰਦਰਸ਼ਨੀ ਦਿੱਤੀ ਹੋਈ ਹੈ development of continents and oceans ਦੇ ਨਾਲ, ਜਿਹਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਕਿਵੇਂ ਭਗਵਾਨ ਵਿਸ਼ਨੂੰ ਦੇ ਜਿਹੜੇ ਅਵਤਾਰ ਹੋਏ ਨੇ, ਉਹਨਾਂ ਦੇ ਬੇਸ ਤੇ ਕਿਹੜੇ ਕਿਹੜੇ ਪੀਰੀਅਡ, ਜਿਵੇਂ Permian period, Triassic period, Jurassic period, ਕਿਹੜੇ ਕਿਹੜੇ ਪੀਰੀਅਡਸ ਆਪਾਂ ਨੂੰ ਦੇਖਣ ਨੂੰ ਮਿਲੇ ਤੇ ਹੋਰ ਵੀ ਕਿਵੇਂ ਕਿਵੇਂ ਡਿਵੈਲਪਮੈਂਟ ਹੋਈ, ਜੋ ਆਪਣਾ ਪ੍ਰੈਜ਼ੈਂਟ ਟਾਈਮਸ ਨੇ ਤੇ ਸਿਨੋਜ਼ੋਨਿਕ ਪੀਰੀਅਡ ਜਿਹੜਾ ਆਪਣਾ ਹੈ, ਉਹਦੇ ਵਿੱਚ ਕਿਹੜੀ ਕਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਚੇਂਜਸ। ਤੇ ਜਿਵੇਂ ਆਪਾਂ ਹਾਈਡਰੋਲੋਜੀਕਲ ਦੇ ਪਰਸਪੈਕਟਿਵ ਤੋਂ ਜ਼ਿਆਦਾ ਜਾਣਨਾ ਚਾਹੁੰਦੇ ਹਾਂ, ਤਾਂ ਆਓ ਆਪਾਂ ਮੂਵ ਕਰਦੇ ਹਾਂ ਕਿ ਕਿਹੜੇ ਕਿਹੜੇ ਹਾਈਡਰੋਲੋਜੀਕਲ ਡੈਮੋਗ੍ਰਾਫਿਕਸ ਨੇ ਇੱਥੇ ਆਪਾਂ ਨੂੰ ਮੈਂਸ਼ਨਸ ਨੇ। ਸੋ ਪਹਿਲਾਂ ਜਿਵੇਂ ਗੱਲ ਕਰੀਏ ਤਾਂ ਹਾਈਡਰੋਲੋਜੀਕਲ ਮੌਨਸੂਨ ਐਂਡ ਰੇਨਫਾਲ, ਜਿਹਦੇ ਵਿੱਚ ਆਪਾਂ ਨੂੰ hydrological cycle, monsoon climate, summer and south west monsoon, ਇਹਨਾਂ ਬਾਰੇ ਜਾਣਕਾਰੀ ਮਿਲਦੀ ਹੈ ਕਿ ਇੱਕ ਥੱਲੇ ਕੋਟ ਦਿੱਤਾ ਹੈ ਕਿ "Truly the monsoon is the ruler of our destiny." So truly ਜਿਹੜਾ ਮੌਨਸੂਨ ਹੈ, ਜਿਹੜੇ ਕਿਸਾਨ ਵੀਰ ਨੇ ਉਹ ਹਮੇਸ਼ਾ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਉਹਨਾਂ ਦੇ ਜਿਹੜੇ ਫਸਲਾਂ ਹੈ, ਉਹਨਾਂ ਤੇ ਪਰਮਾਤਮਾ ਮੀਂਹ ਵਰਸਾਵੇ ਤੇ ਚੰਗੀ ਖੇਤੀ ਉਹਨਾਂ ਨੂੰ ਦੇਖਣ ਨੂੰ ਮਿਲੇ, ਤੇ ਉਹੀ ਇੱਕ ਚੀਜ਼ ਇੱਥੇ ਦਰਸਾਈ ਗਈ ਹੈ। ਆਪਾਂ ਅੱਗੇ ਮੂਵ ਕਰੀਏ ਕਿ evolution of the Himalayan river system, ਕਿਹੜੇ ਕਿਹੜੇ ਹਿਮਾਲਿਆ ਰਿਵਰ ਸਿਸਟਮ ਦੇ ਵਿੱਚ ਹੌਲੀ ਹੌਲੀ ਡਿਵੈਲਪਮੈਂਟਸ ਹੋਏ ਓਵਰ ਦਾ ਇਅਰਸ। ਤੇ ਇੱਕ ਇਹਦੇ ਵਿੱਚ ਇੱਕ ਬਹੁਤ ਸੋਹਣਾ ਇੰਟੀਗ੍ਰੇਸ਼ਨ ਜੋ ਕਿ ਆਪਣਾ ਟ੍ਰੈਡੀਸ਼ਨਲ ਹੈ, ਉਹਦੇ ਨਾਲ ਇੱਕ ਜਿਹੜਾ ਆਪਣਾ ਕਹਿ ਲਓ ਕਿ ਆਪਣੇ ਸੰਸਕ੍ਰਿਤੀ ਵਿੱਚ ਜੋ ਵੀ ਨਦੀਆਂ ਨੂੰ, ਪਹਾੜਾਂ ਨੂੰ ਇੱਕ ਕਹਿ ਲਓ ਕਿ ਬਹੁਤ ਉੱਚਾ ਦਰਜਾ ਦਿੱਤਾ ਜਾਂਦਾ ਹੈ। ਉਹ ਇੱਥੇ ਬਹੁਤ ਸੋਹਣੀ ਤਰ੍ਹਾਂ ਦ੍ਰਿਸ਼ ਮਿਲਦਾ ਹੈ, ਕਿਉਂਕਿ ਇੱਥੇ ਸ਼ਲੋਕ ਤੇ ਜਿਹੜੇ ਆਪਣੇ ਹਿੰਦੂ ਟੈਕਸਟ ਨੇ, ਉਹ ਬਹੁਤ ਹੀ ਸੋਹਣੇ ਤਰੀਕੇ ਨਾਲ ਇਨਕੋਰਪੋਰੇਟ ਕੀਤੇ ਗਏ ਨੇ। ਤੇ ਅੱਗੇ ਜੇ ਗੱਲ ਕਰੀਏ, ਜੋ ਮੇਨ ਆਪਣੇ ਪੰਜਾਬ ਸਿਨੈਰੀਓ ਦੀ ਗੱਲ ਕਰੀਏ, ਤੇ ਇੰਡੋ ਗੰਗੈਟਿਕ ਪਲੇਨ, ਇੰਡੋ ਗੰਗੈਟਿਕ ਪਲੇਨ ਜਿਹੜੇ ਕਿ ਸਾਇੰਟੀਫਿਕ ਐਵੀਡੈਂਸ ਜਿਹੜੇ ਪਾਏ ਜਾਂਦੇ ਹਨ ਮੋਹਨਜੋਦਾਰੋ ਤੇ ਹੜੱਪਾ ਸਿਵਲਾਈਜੇਸ਼ਨ ਦੇ ਨਾਲ। ਤੁਸੀਂ ਦੇਖ ਸਕਦੇ ਹੋ ਦਾ Indus Plain, the Doab civilization, Thar and Rajputana desert, ਜੋ ਵੀ ਪਾਰਟਸ ਨੇ ਇਸ ਇੰਡੋ ਗੰਗੈਟਿਕ ਪਲੇਨ ਦੇ, ਤੇ ਪੰਜਾਬ ਨੂੰ ਕਿਵੇਂ ਇਸ ਪਲੇਨ ਨੇ ਹੌਲੀ ਹੌਲੀ ਜੋ ਡਿਵੈਲਪਮੈਂਟਸ ਹੋਈਆਂ, ਜੋ ਵੀ ਸੈਡੀਮੈਂਟਸ ਆਏ ਫਲੱਡਸ ਰੀਜਨਸ ਤੋਂ, ਕਿਵੇਂ ਕਿਵੇਂ ਉਹਨਾਂ ਨੇ ਹੌਲੀ ਹੌਲੀ ਡਿਵੈਲਪ ਕੀਤਾ ਇਸ ਰੀਜਨ ਨੂੰ ਤੇ ਇੱਕ ਬਹੁਤ ਹੀ ਫਰਟਾਈਲ ਪਲੇਨ ਬਣਾਇਆ, ਜੋ ਕਿ ਅੱਜ ਇੱਕ ਵਨ ਆਫ ਦਾ ਕਹਿ ਲਓ ਫਰਟਾਈਲ ਲੈਂਡ ਹੈ ਆਲ ਓਵਰ ਇੰਡੀਆ। ਸੋ ਇਸ ਚੀਜ਼ ਬਾਰੇ ਵੀ ਆਪਾਂ ਹੋਰ ਜਾਣਕਾਰੀ ਲੈਂਦੇ ਹਾਂ। ਇੱਕ ਬਹੁਤ ਸੋਹਣਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ, ਪੁਰਾਣੀ ਫੋਟੋਆਂ। ਅਕਸਰ ਹਿਸਟਰੀ ਜੋ ਮੰਨਿਆ ਜਾਂਦਾ ਹੈ, ਉਹ ਇਹ ਹੈ ਕਿ ਹਿਸਟਰੀ ਹੀ ਅੱਗੇ ਜਿਹੜੀ ਤੁਹਾਡੇ ਫਿਊਚਰ ਦੀ ਇੱਕ ਪਾਲਿਸੀ ਡਿਜ਼ਾਈਨਿੰਗ ਪਾਥਵੇ ਹੁੰਦਾ ਹੈ। ਸੋ ਤੁਸੀਂ ਆਹ ਦੇਖ ਸਕਦੇ ਹੋ ਕਿ ਕਿਵੇਂ ਕਿਵੇਂ ਪਹਿਲਾਂ ਵੀ ਹੜ੍ਹਾਂ ਦੇ, ਜੋ ਅੱਜ ਕੱਲ੍ਹ ਦਾ ਸਿਨੈਰੀਓ ਹੈ ਹੜ੍ਹਾਂ ਦਾ, ਤੁਸੀਂ ਆਹ ਦੇਖ ਸਕਦੇ ਹੋ ਕਿ ਜਿਹੜੇ ਜਿਹੜੇ ਹੜ੍ਹ ਪਹਿਲਾਂ ਵੀ ਪੰਜਾਬ ਦੀ ਜਿਹੜੀ ਰਿਵਰ ਪਲੇਨਸ ਵਿੱਚ ਆ ਚੁੱਕੇ, ਨੈਚੁਰਲ ਓਰੀਜਨ ਇਹਨਾਂ ਦਾ, ਨੈਚੁਰਲ ਸਿਸਟਮ ਵਿੱਚ ਜੋ ਹੜ੍ਹ ਆਉਂਦੇ ਆ, ਬਟ ਹੌਲੀ ਹੌਲੀ ਜੋ ਵੀ ਆਪਾਂ ਕਹਿ ਲਓ ਕਿ ਡਿਵੈਲਪਮੈਂਟ ਦੇ ਨਾਲ ਆਪਾਂ ਇਹਨਾਂ ਨੂੰ ਤਬਦੀਲ ਕਰਨ ਦੀ ਕੋਸ਼ਿਸ਼ ਕੀਤੀ ਹੈ ਮਾਡਰਨਾਈਜੇਸ਼ਨ ਦੇ ਵਿੱਚ, ਤੇ ਕਿਵੇਂ ਕਿਵੇਂ ਅੱਜ ਕੱਲ੍ਹ ਜਿਹੜੀ ਨਦੀਆਂ ਨੇ ਉਹਨਾਂ ਨਾਲ ਭਿਆਨਕ ਭਿਆਨਕ ਰੂਪ ਲੈ ਕੇ ਆਪਣੇ ਅੱਗੇ ਉੱਗਰ ਰਹੀਆਂ ਨੇ। ਸੋ ਆਪਾਂ ਇਸ ਵਿੱਚ ਦੇਖ ਸਕਦੇ ਹਾਂ ਇੱਕ ਬਹੁਤ ਹੀ ਸੋਹਣੀ ਪ੍ਰਦਰਸ਼ਨੀ ਫਲੱਡਸ ਐਂਡ ਡਰਾਟਸ ਦੇ ਵਿੱਚ। ਤੁਸੀਂ ਦੇਖ ਪਾ ਰਹੇ ਹੋ ਕਿ ਕਿਹੜੇ ਕਿਹੜੇ ਫਲੱਡਸ ਤੇ ਡਰਾਟਸ ਦੇ ਪੈਟਰਨ ਰਹੇ ਹੈ। ਮਤਲਬ ਜਿਹੜੇ ਫੈਮੀਨਸ ਨੇ ਪੰਜਾਬ ਵਿੱਚ ਤੇ ਡਰਾਟਸ ਨੇ, ਉਹ ਅੱਗੇ ਵੀ ਅਕਰ ਹੁੰਦੇ ਰਹੇ ਹੈ। ਫਲੱਡਸ ਦੇ ਵੀ ਇੱਕ ਲੌਂਗ ਹਿਸਟਰੀ ਰਹੀ ਹੈ ਪੰਜਾਬ ਰੀਜਨ ਦੇ ਵਿੱਚ, ਬਟ ਜਿਵੇਂ ਜਿਵੇਂ ਆਪਾਂ ਇਸ ਚੀਜ਼ਾਂ ਵਿੱਚ ਬਦਲਾਵ ਲਿਆ ਰਹੇ ਹਾਂ, ਆਪਾਂ ਚੇਂਜਸ ਲਿਆ ਰਹੇ ਹਾਂ ਮਾਡਰਨਾਈਜੇਸ਼ਨ ਦੇ ਨਾਲ, ਤੇ ਆਪਾਂ ਛੇੜਾਛਾੜੀ ਕਰ ਰਹੇ ਹਾਂ ਜਿਹੜੀ ਵੀ ਇਹਨਾਂ ਦੀ ਨੈਚੁਰਲ ਇਕੋਸਿਸਟਮ ਹੈ ਰਿਵਰਸ ਦਾ, ਤੇ ਰਿਵਰਸ ਆਪਦਾ ਭਿਆਨਕ ਰੂਪ, ਜਿਹੜੀ ਕੁਦਰਤ ਹੈ ਆਪਦਾ ਭਿਆਨਕ ਰੂਪ ਇਨਸਾਨਾਂ ਨੂੰ ਦਿਖਾ ਰਹੀ ਹੈ, ਜੋ ਵੀ ਆਪਾਂ ਹੜ੍ਹਾਂ ਦੇ ਰੂਪ ਵਿੱਚ ਐਤਕੀ ਪੰਜਾਬ ਵਿੱਚ ਦੇਖਣ ਨੂੰ ਮਿਲਿਆ। ਸੋ ਇੱਕ ਬਹੁਤ ਹੀ ਸੋਹਣੀ ਪ੍ਰਦਰਸ਼ਨੀ ਫਲੱਡਸ ਤੇ ਡਰਾਟਸ ਦੇ ਵਿੱਚ ਦਿੱਤੀ ਹੋਈ ਹੈ। ਤੇ ਆਪਾਂ ਗੱਲ ਕਰੀਏ ਕਿ power, water and power potential and its utilization. ਜੇ ਆਪਾਂ ਗੱਲ ਕਰੀਏ ਕਿ ਜਿਹੜੇ ਆਪਣੇ ਚਾਰ ਮੇਨ ਜਿਹੜੇ ਆ ਨਾਰਦਰਨ ਇੰਡੀਆ ਦੇ ਡੈਮਸ ਨੇ, ਜਿਵੇਂ ਕਿ ਯਮੁਨਾ ਤੇ ਰੇਣੂਕਾ ਡੈਮ, ਸਤਲੁਜ ਤੇ ਭਾਖੜਾ ਡੈਮ, ਬਿਆਸ ਤੇ ਪੌਂਗ ਡੈਮ ਤੇ ਰਾਵੀ ਤੇ ਜਿਹੜਾ ਥੇਨ ਡੈਮ ਹੈ, ਇਹ ਸਭ ਮੈਂਸ਼ਨਡ ਨੇ ਤੇ ਕਿਵੇਂ ਕਿਵੇਂ ਇਹ ਪਾਵਰ ਜਨਰੇਸ਼ਨ ਵਿੱਚ ਹੈਲਪ ਕਰਦੇ ਨੇ। ਤੇ ਆਪਾਂ ਇਹ ਵੀ ਜਾਣਦੇ ਹਾਂ ਕਿ ਕਿਹੜੇ ਕਿਹੜੇ, ਜਿਵੇਂ ਕਿ ਕਹਿ ਲਓ ਕਿ ਆਫਟਰ ਇੰਡੀਪੈਂਡੈਂਸ, ਜਦੋਂ ਵੰਡ ਤੋਂ ਬਾਅਦ ਜਿਹੜੀ ਤਿੰਨ ਦਰਿਆਵਾਂ ਜੋ ਪੰਜਾਬ ਦੇ ਹਿੱਸੇ ਮੇਨ ਆਈਆਂ, ਜਿਹਦੇ ਵਿੱਚ ਸਤਲੁਜ, ਰਾਵੀ ਤੇ ਬਿਆਸ ਸੀਗੀਆਂ, ਜਿਨ੍ਹਾਂ ਉੱਤੇ ਪੰਜਾਬ ਜਿਹੜੀ ਗਵਰਨਮੈਂਟ ਨੇ ਉਹਨਾਂ ਨੇ ਪ੍ਰੋਜੈਕਟਸ ਬਣਾਏ, ਜਿਵੇਂ ਕਿ ਜਿਹੜਾ ਸਤਲੁਜ ਪ੍ਰੋਜੈਕਟ ਹੈ ਉਹ 1960s ਦੇ ਅਰਾਊਂਡ ਆਪਾਂ ਨੂੰ ਦੇਖਣ ਨੂੰ ਮਿਲਿਆ, ਤੇ ਜਿਹੜਾ ਪੌਂਗ ਡੈਮ ਹੈ 1970s ਦੇ ਵਿੱਚ, ਤੇ 2001 ਦੇ ਵਿੱਚ ਜੋ ਰਣਜੀਤ ਸਾਗਰ ਡੈਮ ਹੈ ਆਪਾਂ ਨੂੰ ਦੇਖਣ ਨੂੰ ਮਿਲਿਆ। ਸੋ ਇਹਨਾਂ ਨੇ ਬਹੁਤ ਜ਼ਿਆਦਾ ਕੰਟਰੀਬਿਊਟ ਕੀਤਾ ਫਲੱਡ ਜਿਹੜੇ ਮਿਟੀਗੇਸ਼ਨ ਨੂੰ ਪੰਜਾਬ ਦੇ ਵਿੱਚ ਤੇ ਇਲੈਕਟ੍ਰਿਸਿਟੀ ਪ੍ਰੋਡਕਸ਼ਨ ਦੇ ਵਿੱਚ ਵੀ। ਬਟ ਜੋ ਇਸ ਵਾਰੀ ਦੀ ਗੱਲ ਆਪਾਂ ਨੂੰ ਜੋ ਹੜ੍ਹਾਂ ਦੇ ਰੂਪ ਵਿੱਚ ਦੇਖਣ ਨੂੰ ਮਿਲੀ, ਮੇਬੀ ਹੋ ਸਕਦਾ ਹੈ ਕਿ ਕੁਝ ਹੋਰ ਡਿਵੈਲਪਮੈਂਟ ਵੀ ਆਪਾਂ ਕਰ ਸਕਦੇ ਹਾਂ ਤਾਂ ਕਿ ਇੱਕ ਵੈਲ ਡਿਜ਼ਾਈਨਡ ਰਿਵਰ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲੇ, ਤਾਂ ਕਿ ਜਿਹੜੇ ਐਡਵੈਂਟ ਆਫ ਫਲੱਡਸ ਨੇ ਉਹਨਾਂ ਤੇ ਰੋਕ ਲਾ ਸਕੀ ਜਾਏ ਤੇ ਬਹੁਤ ਜਿਹੜਾ ਆਪਣੇ ਕਹਿ ਲਓ ਉਪਜਾਊ ਜ਼ਮੀਨਾਂ ਦਾ ਨੁਕਸਾਨ ਹੈ ਉਹ ਘੱਟ ਤੋਂ ਘੱਟ ਹੋ ਸਕੇ। ਤੇ ਅੱਗੇ ਆਪਾਂ ਵਧਦੇ ਹਾਂ ਪਾਵਰ ਪ੍ਰੋਜੈਕਟਸ। ਪਾਵਰ ਪ੍ਰੋਜੈਕਟਸ ਇੱਕ ਬਹੁਤ ਵੱਡੀ ਭੂਮਿਕਾ ਰੱਖਦੇ ਆ ਕਿਸੇ ਵੀ ਲੈਂਡ ਦੀ, ਕਿਉਂਕਿ ਜਿਹੜੀ ਵੀ ਇਲੈਕਟ੍ਰਿਸਿਟੀ ਪ੍ਰੋਡਕਸ਼ਨ ਇੱਕ ਹਾਈਡਰੋਲੋਜੀਕਲ ਯੂਨਿਟਸ ਜਿਹੜੇ ਇੱਕ ਮੇਜਰ ਕੰਟਰੀਬਿਊਟਰ ਹੁੰਦੇ ਆ ਕਿਸੇ ਵੀ ਲੈਂਡ ਨੂੰ ਡਿਵੈਲਪ ਕਰਨ ਦੇ। ਸੋ ਜਿਹੜੇ ਵੀ ਪ੍ਰੋਜੈਕਟਸ ਇਹਨਾਂ ਤੇ ਬਿਲਟ ਨੇ, ਤੁਸੀਂ ਇੱਕ ਲੁੱਕ ਇਹਨਾਂ ਤੇ ਲੈ ਸਕਦੇ ਹੋ। ਹੁਣ ਜੇ ਗੱਲ ਕਰੀਏ ਆਪਣੇ ਜੋ ਮੇਰੇ ਪਿੱਛੇ ਡੈਮੋਗ੍ਰਾਫਿਕਸ ਦਿੱਤੇ ਹੋਏ ਆ, ਇਹਨਾਂ ਵਿੱਚ ਮਲਟੀਪਲ ਰਿਵਰ ਵੈਲੀ ਪ੍ਰੋਜੈਕਟਸ ਜਿਹੜੇ ਨੇ, ਲਘੂ ਤੱਤਾਂ ਬਾਰੇ ਜੋ ਕਿ ਇੱਕ ਮੁੱਖ ਕਹਿ ਲਓ ਮੁੱਖ ਤੌਰ ਤੇ ਪਾਰਟ ਨੇ ਖੇਤੀ ਦਾ, ਉਹਨਾਂ ਬਾਰੇ ਜਾਣਕਾਰੀ ਦਿੱਤੀ, ਮਾਈਕਰੋ ਨਿਊਟ੍ਰੀਐਂਟ ਸਟੇਟਸ ਬਾਰੇ, ਤੇ ਹੋਰ ਕੰਢੀ ਏਰੀਆ ਵਿੱਚ ਜਿਹੜਾ ਸਰਫੇਸ ਡਰੇਨੇਜ ਹੈ ਤੇ ਗਰਾਊਂਡ ਵਾਟਰ ਜੋ ਕਿ ਇੱਕ ਮੁੱਖ ਹਿੱਸਾ ਹੈ, ਜੋ ਅੱਜ ਕੱਲ੍ਹ ਦਾ ਇੱਕ ਹੌਟ ਟੌਪਿਕ ਹੈ ਕਿ ਗਰਾਊਂਡ ਵਾਟਰ ਕਿਵੇਂ ਬਹੁਤ ਨੀਚੇ ਜਾ ਰਿਹਾ, ਜਿਹੜਾ ਪਾਣੀ ਦਾ ਸਤਰ ਹੈ ਬਹੁਤ ਜ਼ਿਆਦਾ ਨੀਚੇ ਜਾ ਰਿਹਾ ਹੈ, ਕਿਹੜੇ ਕਿਹੜੇ ਕਾਰਨ ਨੇ ਉਹਦੇ ਤੇ ਕੁਝ ਕੀ ਕੀ ਪੋਟੈਂਸ਼ੀਅਲ ਹੈ ਗਰਾਊਂਡ ਵਾਟਰ ਨੂੰ, ਜਿਹੜੀ ਕਿ ਕਹਿ ਲਓ ਕਿ ਆਪਣੀ ਮਾਡਰਨ ਖੇਤੀ ਨੂੰ ਜਿਹਨੇ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਹੈ, ਤੇ ਨਾਲ ਹੀ ਨਾਲ ਕਹਿ ਲਓ ਕਿ ਕੁਝ ਉਹਦੇ ਨੈਗੇਟਿਵ ਪੁਆਇੰਟਸ ਵੀ ਰਹੇ ਨੇ ਜਿਨ੍ਹਾਂ ਨੇ ਗਰਾਊਂਡ ਵਾਟਰ ਪੋਟੈਂਸ਼ੀਅਲ ਨੂੰ ਬਹੁਤ ਜ਼ਿਆਦਾ ਕਹਿ ਲਓ ਕਿ ਡਿਪਲੀਟ ਕੀਤਾ ਜਾਂ ਓਵਰ ਯੂਜ਼ ਕੀਤਾ, ਓਵਰ ਐਕਸਪਲੋਇਟ ਕੀਤਾ। ਸੋ ਇੱਕ ਛੋਟੀ ਛੋਟੀ ਡੈਮੋਗ੍ਰਾਫਿਕ ਜਿਹੜੀ ਤੁਹਾਨੂੰ ਇਨਫੋਰਮੇਟਿਵ ਹੋ ਸਕਦੀਆਂ, ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਕਰ ਰਹੇ ਹਾਂ ਜੋ ਵਾਟਰ ਟੇਬਲ ਕੰਟੂਰ ਮੈਪਸ ਨੇ, ਜਿਹੜੇ depth to water level maps ਨੇ 1950, 1962, 2007 ਤੇ 2014 ਦੇ, ਇਹ Dr. H.L. Uppal ਵੱਲੋਂ ਰਿਸਰਚ। ਸੋ ਤੁਸੀਂ ਇੱਕ ਲੁੱਕ ਲੈ ਸਕਦੇ ਹੋ ਕਿ ਕਿਹੜੇ ਕਿਹੜੇ ਵਾਟਰ ਟੇਬਲ ਕੰਟੂਰ ਮੈਪਸ ਨੇ ਤੇ ਡੈਪਥ ਵਾਟਰ ਟੇਬਲ ਮੈਪਸ ਨੇ।
ਇਹਦੇ ਵਿੱਚ ਆਪਣੇ ਕੋਲ Punjab, Haryana, Himachal Pradesh, ਦਿੱਲੀ, ਰਾਜਸਥਾਨ ਤੇ ਡਿਫਰੈਂਟ ਡਿਫਰੈਂਟ ਟਾਈਮ ਬਾਉਂਡਸ ਤੇ ਕੀ ਕੀ ਚੇਂਜਸ ਹੋਈਆਂ ਉਹਨਾਂ ਦੇ ਵਿੱਚ, ਕੰਟੂਰ ਮੈਪਸ ਲਾਈਕ ਕਿਹੜੇ ਕਿਹੜੇ ਉਹ based on how water table is been present at which depth ਉਹ ਕੰਟੂਰ ਪ੍ਰਿਪੇਅਰ ਹੋਈਆਂ ਹੋਈਆਂ। ਤੇ ਤੁਸੀਂ ਇਹ ਔਨ the time frame ਇਹ ਡਾਟਾ ਦੇਖ ਸਕਦੇ ਹੋ, ਜੋ ਕਿ ਆਪਾਂ ਨੂੰ ਪ੍ਰੋਵਾਈਡ ਇੱਕ ਇਹ ਆਈਡੀਆ ਪ੍ਰੋਵਾਈਡ ਕਰਦਾ ਕਿ ਕੀ ਕੀ ਚੇਂਜਸ ਰਹੀਆਂ ਨੇ ਵਾਟਰ ਟੇਬਲ ਦੇ ਵਿੱਚ ਓਵਰ ਦਾ ਇਅਰਸ ਤੇ ਕੀ ਕੀ ਸਿਨੈਰੀਓਜ਼ ਆਪਾਂ ਨੂੰ ਦੇਖਣ ਨੂੰ ਮਿਲੇ ਆ ਵਾਟਰ ਟੇਬਲ ਦੇ, ਤੇ ਕਿਹੜੀ ਕਿਹੜੀ ਆਪਾਂ ਟੈਕਨੋਲੋਜੀਜ਼ ਨੇ ਜਿਨ੍ਹਾਂ ਨੂੰ ਆਪਾਂ ਆਦੇ ਗਵਰਨ, ਜਿਹੜੀ ਕਿਹੜੀ ਟੈਕਨੋਲੋਜੀਜ਼ ਨੂੰ ਆਪਾਂ ਲਿਆ ਸਕਦੇ ਹਾਂ ਤਾਂ ਕਿ ਵਾਟਰ ਨੂੰ ਮੈਨੇਜ ਕੀਤਾ ਜਾ ਸਕੇ ਐਡਿਕੁਏਟਲੀ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇੱਕ ਮੁੱਖ ਤੌਰ ਤੇ ਵਾਟਰ ਮੈਨੇਜਮੈਂਟ ਤੇ ਬਹੁਤ ਕੰਮ ਹੋ ਰਿਹਾ ਤੇ ਇੱਕ ਮੁੱਖ ਪਾਣੀ ਨੂੰ ਮੁੱਖ ਮੰਨ ਕੇ ਇਹਨੂੰ ਮਤਲਬ ਘੱਟ ਤੋਂ ਘੱਟ ਇਹਦੀ ਵਰਤੋਂ ਦੇ ਵਿੱਚ ਵੱਧ ਤੋਂ ਵੱਧ ਲਾਭ ਲੈਣ ਦੇ ਜਿਹੜੇ ਪ੍ਰਯੋਗ ਨੇ ਉਹ ਜਾਰੀ ਰਹਿੰਦੇ ਨੇ। ਤੇ ਅੱਗੇ ਜੇ ਆਪਾਂ ਗੱਲ ਕਰੀਏ ਬਿਹੇਵੀਅਰ ਆਫ ਵਾਟਰ ਟੇਬਲ, ਜਿਹੜੇ ਜਿਹੜੇ ਡਿਫਰੈਂਟ ਡਿਸਟ੍ਰਿਕਟਸ ਨੇ ਲਾਈਕ ਕੋਟਕਪੂਰਾ, ਫਰੀਦਕੋਟ, ਮੁਕਤਸਰ, ਬਠਿੰਡਾ, ਅਬੋਹਰ, ਨਰਵਾਣਾ ਤੇ ਸਿਰਸਾ ਤੇ ਹਨੂਮਾਨਗੜ੍ਹ, ਜਿਹੜੇ ਰਾਜਸਥਾਨ ਦੇ ਅਲਾਈਡ ਡਿਸਟ੍ਰਿਕਟਸ ਨੇ ਪੰਜਾਬ ਦੇ ਨਾਲ ਕਈ, ਉਹਨਾਂ ਦੀ ਜਾਣਕਾਰੀ ਇੱਥੇ ਦਿੱਤੀ ਹੋਈ ਹੈ। ਤਾਂ ਕਿਹੜੇ ਕਿਹੜੇ ਟਾਈਮ ਫਰੇਮ ਦੇ ਨਾਲ ਕਿਹੜੇ ਕਿਹੜੇ ਮੀਟਰਸ ਤੇ ਗਰਾਊਂਡ ਵਾਟਰ ਟੇਬਲ ਜਿਹੜੇ ਨੇ ਉਹ ਐਡਵੈਂਟ ਉਹਨਾਂ ਦਾ ਦੇਖਣ ਨੂੰ ਮਿਲਿਆ ਗਿਆ। ਤੇ ਹੁਣ ਆਪਾਂ ਦੇਖ ਪਾ ਰਹੇ ਹਾਂ ਕਿ ਜਿਹੜੇ ਜਿਹੜੇ ਲਿਥੋਗ੍ਰਾਫਿਕਲ ਸੈਕਸ਼ਨ ਮੈਪ ਨੇ, ਐਕੁਇਫਾਇਰ ਜਿਹੜੇ ਪੰਜਾਬ ਦੇ ਵਿੱਚ ਇੱਕ ਮੁੱਖ ਤੌਰ ਤੇ ਵਾਟਰ ਦਾ ਹਿੱਸਾ ਨੇ, ਵਾਟਰ ਜਿਹੜੀ ਕਹਿ ਲਓ ਕਿ ਜਿਹੜੇ ਸਟਰਕਚਰਸ ਨੇ ਤੇ ਇੱਕ ਜਿਹੜਾ ਵਾਟਰ ਦਾ ਮੁੱਖ ਕਹਿ ਲਓ ਬਫਰ ਤੇ ਇੱਕ ਸਟੋਰੇਜ ਯੂਨਿਟਸ ਨੇ, ਉਹਨਾਂ ਬਾਰੇ ਇੱਕ ਮੈਪਸ ਪ੍ਰੈਜ਼ੈਂਟ ਨੇ। ਆਪਾਂ ਇੱਕ ਛੋਟੀ ਜਿਹੀ ਲੁੱਕ ਲੈਂਦੇ ਹਾਂ ਇਸ ਬਾਰੇ, ਕਿਹੜੇ ਕਿਹੜੇ ਲਿਥੋਗ੍ਰਾਫਿਕ ਸੈਕਸ਼ਨਲ ਨੇ ਜਿਹੜੇ ਸੰਗਤ, ਤਲਵੰਡੀ ਸਾਬੋ, ਮਾਨਸਾ ਤੇ ਲਹਿਗੜਾ ਜਿਹੜੇ ਏਰੀਆ ਨੇ ਉਹਨਾਂ ਵਿੱਚ ਦੇਖਣ ਨੂੰ ਮਿਲਦੇ ਆ। ਤੇ ਅੱਗੇ ਜੇ ਗੱਲ ਕਰੀਏ ਤੇ ਐਕਵਾਫਾਇਰ ਜਿਹੜੇ ਨੇ ਪੰਜਾਬ ਹਰਿਆਣਾ ਦੇ, ਇੱਕ ਮੈਪ ਬਹੁਤ ਸੋਹਣੀ ਪ੍ਰਦਰਸ਼ਨੀ ਦਿੱਤੀ ਹੋਈ ਹੈ ਕਿ ਮੈਪਸ ਦੇ ਵਿੱਚ ਕਿਵੇਂ ਕਿਵੇਂ ਡਿਫਰੈਂਟ ਡਿਫਰੈਂਟ ਰੀਜਨ ਦੇ ਵਿੱਚ ਜਿਹੜੇ ਐਕਵਾਫਾਇਰਸ ਨੇ ਉਹ ਹਾਈਲਾਈਟਡ ਨੇ, ਜਿਵੇਂ ਕਿ alluvial, fresh water, hilly area like Kandi area ਵੀ ਇਹਦੇ ਵਿੱਚ ਇਨਕਲੂਡਡ ਹੈ। ਜਿਹੜੇ ਜਿਹੜੇ ਕਹਿ ਲਓ ਕਿ ਸਾਊਥ ਵੈਸਟਰਨ ਹਿਮਾਲਯਨ ਦੇ ਜਿਹੜੇ ਨੀਚੇ ਬਾਟਮ ਪਾਰਟ ਦੇ ਜਿਹੜੇ ਹਿੱਸੇ ਨੇ ਉਹਨਾਂ ਨੂੰ ਇਨਕਲੂਡ ਕੀਤਾ ਗਿਆ। ਗੱਲ ਕਰੀਏ development of water power resources, power resources ਇੱਕ ਬੇਸਿਕਲੀ ਬਹੁਤ ਵੱਡਾ ਰੋਲ ਰੱਖਦੇ ਨੇ ਕਿਸੇ ਵੀ ਏਰੀਆ ਦੇ ਡਿਵੈਲਪਮੈਂਟ ਦੇ ਲਈ, ਕਿਉਂਕਿ ਇਲੈਕਟ੍ਰਿਸਿਟੀ ਜਨਰੇਸ਼ਨ ਕਹਿ ਲਓ ਪਾਵਰ ਇੱਕ ਪਾਵਰ ਸਪਲਾਈ ਹੈ, ਇੱਕ ਬੈਕਬੋਨ ਹੈ ਜਿਹੜੀ ਵੀ ਇੰਡਸਟਰੀਜ਼ ਰਨ ਕਰਦੀਆਂ ਸਟੇਟ ਦੇ ਵਿੱਚ। ਤੇ ਜਿਹੜੀ ਜਿਹੜੀ ਡਿਫਰੈਂਟ ਡਿਫਰੈਂਟ ਐਨਰਜੀਜ਼ ਨੇ, ਜਿਹੜੀ ਡਿਫਰੈਂਟ ਡਿਫਰੈਂਟ ਐਨਰਜੀਜ਼ ਨੇ like tidal energy, solar energy, wind energy, ਕਿਹੜੇ ਕਿਹੜੇ ਕੰਪੋਨੈਂਟਸ ਨੇ ਉਹਨਾਂ ਨੇ ਯੂਜ਼ ਕੀਤੇ ਗਏ ਤੇ ਕਿਵੇਂ ਉਹਨਾਂ ਨੂੰ ਇਨਕੋਰਪੋਰੇਟ ਕੀਤਾ ਗਿਆ ਜਿਹੜੇ ਨਾਰਦਰਨ ਇੰਡੀਆ ਦੇ ਵਿੱਚ ਪ੍ਰੋਜੈਕਟਸ ਰਨ ਕੀਤੇ ਗਏ ਇਲੈਕਟ੍ਰਿਸਿਟੀ ਪ੍ਰੋਡਕਸ਼ਨ ਦੇ, ਉਹ ਸਭ ਇਹਦੇ ਵਿੱਚ ਮੈਂਸ਼ਨਡ ਨੇ। ਅੱਗੇ ਜੇ ਗੱਲ ਕਰੀਏ ਟਰਾਂਸ ਬੇਸਿਕ ਲਿੰਕ।
ਅੱਗੇ ਜੇ ਗੱਲ ਕਰੀਏ ਡਿਵੈਲਪਮੈਂਟ ਆਫ ਵਾਟਰ ਰਿਸੋਰਸਿਸ ਦੀ, ਕਿ ਵਾਟਰ ਰਿਸੋਰਸਿਸ ਕੀ ਨੇ? ਇਹ ਕੋਈ ਵੀ ਸੋਸ਼ਲ ਕਹਿ ਲਓ, ਸਮਾਜਿਕ ਤੌਰ ਤੇ ਤੇ ਆਰਥਿਕ ਤੌਰ ਤੇ ਕਿਸੇ ਵੀ ਏਰੀਆ ਨੂੰ ਡਿਫਾਈਨ ਕਰਨਾ ਤਾਂ ਉਹਦੇ ਵਾਟਰ ਮੈਨੇਜਮੈਂਟ ਰਿਸੋਰਸਿਸ ਨੂੰ ਦੇਖ ਸਕਦਾ ਸੀ। ਅੱਗੇ ਜਿਵੇਂ ਸਿਵਲਾਈਜੇਸ਼ਨ, ਜਿੱਥੇ ਜਿੱਥੇ ਪਾਣੀ ਨਹੀਂ ਹੁੰਦਾ ਸੀ, ਉੱਥੇ ਸਿਵਲਾਈਜੇਸ਼ਨ ਖਤਮ ਹੋ ਜਾਇਆ ਕਰਦੀਆਂ ਸੀ। ਤੇ ਪਾਣੀ ਇੱਕ ਮੁੱਖ ਤੌਰ ਤੇ ਇੱਕ ਬਹੁਤ ਵੱਡਾ ਹਿੱਸਾ ਹੁੰਦਾ ਕਿਸੇ ਵੀ ਸਿਵਲਾਈਜੇਸ਼ਨ ਨੂੰ ਥਰਾਈਵ ਕਰਨ ਦਾ, ਤੇ ਇਹਨਾਂ ਦੀ ਡਿਵੈਲਪਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਈ ਹਜੇ ਭਾਰਤ ਦੇ ਅਜੇ ਹਿੱਸੇ ਹੈ ਜਿੱਥੇ ਹਜੇ ਵੀ ਪਾਣੀ, ਸਾਫ਼ ਪਾਣੀ ਲੋਕਾਂ ਨੂੰ ਉਪਲਬਧ ਨਹੀਂ ਹੈ। ਤੇ ਜਿਹੜੇ ਯੂਨਾਈਟਿਡ ਨੇਸ਼ਨ ਦੇ ਜਿਹੜੇ ਸਸਟੇਨੇਬਲ ਡਿਵੈਲਪਮੈਂਟ ਗੋਲਸ ਨੇ, ਉਹ ਇਹ ਹਮੇਸ਼ਾ ਕਾਰਗਰ ਰਹਿੰਦੇ ਨੇ ਕਿ ਪਾਣੀ ਹਰ ਇੱਕ ਨਾਗਰਿਕ ਨੂੰ ਉਹਦਾ ਹੱਕ ਮਿਲੇ ਪਾਣੀ, ਸਾਫ਼ ਪਾਣੀ ਦਾ। ਤੇ ਜਿਹੜੇ PAU ਦੇ ਇਹ ਵੀ ਐਫਰਟ ਜਾਰੀ ਰਹਿੰਦੇ ਆ ਕਿ ਵਾਟਰ ਕਲੀਨਿੰਗ ਤੇ, ਜਿਹੜੇ ਵੀ ਆਪਣੇ ਰਿਸੋਰਸਿਸ ਕਲੀਨਿੰਗ ਤੇ ਕਿਹੜੇ ਕਿਹੜੇ ਮੇਜ਼ਰਸ ਲਗਾਏ ਜਾਣ ਤਾਂ ਕਿ ਆਪਾਂ ਨੂੰ ਸੇਫ ਵਾਟਰ ਅਵੇਲੇਬਿਲਟੀ ਹੋਵੇ, ਜਿਹਦੇ ਵਿੱਚ ਕੀ ਆਪਾਂ ਡਿਫਰੈਂਟ ਪ੍ਰੋਸਪੈਕਟਸ ਕਵਰ ਕਰਦੇ ਹਾਂ, ਜਿਵੇਂ ਕਿ ਫੋਰ ਐਗਜ਼ਾਮਪਲ ਉਹਦੇ ਵਿੱਚ ਕਹਿ ਲਓ ਕਿ ਹੈਵੀ ਮੈਟਲ ਕੰਟੈਂਟ ਕਿੰਨਾ ਹੈ, ਕਿ ਜਿਹੜੇ ਇਹੋ ਜਿਹੇ ਐਲੀਮੈਂਟਸ ਨੇ ਜਿਹੜੇ ਕਿ ਆਪਾਂ ਨੂੰ ਹੈਲਥ ਤੌਰ ਤੇ ਹਾਨੀ ਪਹੁੰਚਾ ਸਕਦੇ ਹੈ, ਉਹਨਾਂ ਨੂੰ ਲਿਮਿਟ ਵਿੱਚ ਲਿਆਉਣਾ ਤੇ ਸੇਫ ਪਾਣੀ ਸਾਰਿਆਂ ਦੇ ਲਈ ਅਵੇਲੇਬਲ ਕਰਵਾਉਣਾ। ਇਹਦੇ ਲਈ PAU ਦੇ ਸਤਰਕ ਐਫਰਟ ਹਮੇਸ਼ਾ ਕਾਰਾਗਰ ਨੇ। ਤੇ ਅੱਗੇ ਜੇ ਗੱਲ ਕਰੀਏ, ਇਹ ਤੁਸੀਂ ਪ੍ਰਦਰਸ਼ਨੀ ਦੇਖ ਪਾ ਰਹੇ ਹੋ, ਜਿਹਦੇ ਵਿੱਚ ਡੀਸੈਲਿਨਾਈਜੇਸ਼ਨ ਤੇ ਆਰਟੀਫੀਸ਼ੀਅਲ ਰੇਨਫਾਲ ਤੇ ਫਾਰਮਸ ਆਫ ਪ੍ਰੈਸੀਪੀਟੇਸ਼ਨ ਬਾਰੇ ਦੱਸਿਆ ਹੋਇਆ, ਕਿਹੜੇ ਕਿਹੜੇ ਤੇ ਮੁੱਖ ਤੌਰ ਤੇ ਜਿਹੜੇ ਚੀਜ਼ਾਂ ਨਾਲ ਜਿਹੜੀ ਕੋਈ ਵੀ ਰਿਵਰ ਡਿਵੈਲਪ ਹੁੰਦੀ ਹੈ। ਲਾਸਟਲੀ, ਜੋ ਅੱਜ ਕੱਲ੍ਹ ਦਾ ਬਹੁਤ ਹੌਟ ਟੌਪਿਕ ਬਣਿਆ ਹੋਇਆ ਹੈ, ਜਿਹੜੀ ਸਿਲਟੇਸ਼ਨ। ਸਿਲਟੇਸ਼ਨ ਇੱਕ ਇਹੋ ਜਿਹਾ ਮੁੱਦਾ ਜਿਹੜਾ ਕਹਿ ਲਓ ਜਿਹੜੇ ਪੰਜਾਬ 'ਚ ਜਦ ਕਿ ਹੜ੍ਹ ਆਇਆ, ਉਹਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਉਸ ਬਾਰੇ ਅਵੇਅਰ ਮਿਲੀ ਹੈ ਕਿ ਸਿਲਟੇਸ਼ਨ ਅਕਸਰ ਹੈ ਕੀ, ਕਿ ਜਿਹੜੇ ਵੀ ਆਪਣੇ ਅਪਸਟ੍ਰੀਮ ਰੀਜਨਸ ਨੇ, ਜਿਹੜੇ ਪਹਾੜੀ ਇਲਾਕਾ ਨੇ, ਜਿੱਥੋਂ ਆਪਾਂ ਨੂੰ ਦਰਿਆਵਾਂ ਓਰੀਜੀਨੇਟ ਹੁੰਦੀਆਂ, ਜੇ ਉੱਥੇ ਕਹਿ ਲਓ ਕਿ ਵਣ ਬਹੁਤ ਜ਼ਿਆਦਾ ਕੱਟੇ ਜਾਂਦੇ ਆ ਤੇ ਜੇ ਪਾਣੀ ਦਾ ਸਤਰ ਬਹੁਤ ਜ਼ਿਆਦਾ ਦੇਖਿਆ ਜਾਂਦਾ, ਜੇ ਇੱਥੇ ਮੌਨਸੂਨ ਜੇ ਕਾਫੀ ਹੈਵੀ ਰਹਿੰਦਾ ਤੇ ਬਹੁਤ ਜ਼ਿਆਦਾ ਅਮਾਉਂਟ ਵਿੱਚ ਪਾਣੀ ਫਲੋ ਹੁੰਦਾ, ਜਿਹਦੇ ਕਰਕੇ ਜਦੋਂ ਵਣ ਕੱਟੇ ਜਾਂਦੇ ਆ ਤੇ ਜਿਹੜੀ ਮਿੱਟੀ ਹੁੰਦੀ ਹੈ ਉਹ ਲੂਜ਼ ਹੋ ਜਾਂਦੀ ਹੈ। ਵਾਸ਼ਿੰਗ ਅਵੇ ਆਫ ਜਿਹੜੀ ਸੋਇਲ ਹੁੰਦੀ ਹੈ, ਉਹਦੇ ਨਾਲ ਕੀ ਹੁੰਦਾ ਹੈ, ਜਿਹੜੇ ਛੋਟੇ ਛੋਟੇ ਪਾਰਟੀਕਲਸ ਨੇ ਵਾਸ਼ ਅਵੇ ਹੋ ਕੇ ਰਿਵਰ ਵਿੱਚ ਆ ਜਾਂਦੇ ਆ। ਉਹ ਐਜ਼ ਅ ਸੈਡੀਮੈਂਟ ਜਿਹੜੇ ਉੱਥੋਂ ਚੱਕੇ ਜਾ ਕੇ ਆਪਣੇ ਆ ਕੇ ਜਿਹੜੇ ਡੈਮਸ ਨੇ ਜਾਂ ਤਾਂ ਰਿਵਰਸ ਦੇ ਬੈੱਡਸ ਤੇ ਆ ਕੇ ਸੈਟਲ ਹੋ ਜਾਂਦੇ ਆ। ਹੁਣ ਜੇ ਹੌਲੀ ਹੌਲੀ ਆਪਾਂ ਨੂੰ ਉਹਨੂੰ ਐਡਵੈਂਟ ਨੂੰ ਆਪਾਂ ਦੇਖੀਏ ਜਾਈਏ ਤੇ ਇੱਕ ਬਹੁਤ ਵੱਡਾ ਰੂਪ ਲੈ ਲੈਂਦੇ ਆ। ਤੇ ਜਿਵੇਂ ਕਿ ਆਪਾਂ ਐਸ ਦੀ ਕੇਸ ਵਿੱਚ ਵੇਖਿਆ ਕਿ ਜਿਵੇਂ ਸਤਲੁਜ ਦਾ 25% ਹਿੱਸਾ ਜਿਹੜਾ ਸਿਲਟੇਸ਼ਨ ਨੇ ਕਵਰ ਕੀਤਾ ਹੋਇਆ ਸੀ, ਜੋ ਕਿ ਇੱਕ ਮੁੱਖ ਬਹੁਤ ਵੱਡਾ ਕਹਿ ਲਓ ਕਿ ਏਰੀਆ ਹੈ ਜੇ ਉੱਥੇ ਪਾਣੀ ਸਟੋਰ ਹੋ ਸਕਦਾ ਸੀ। ਤੇ ਉਹੀ ਆਪਾਂ ਦੇਖ ਸਕਦੇ ਹਾਂ ਕਿ ਜਿਹੜੀ ਸਿਲਟੇਸ਼ਨ ਹੋਈ ਹੈ ਗੋਬਿੰਦ ਸਾਗਰ ਭਾਖੜਾ ਰਿਜ਼ਰਵਾਇਰ ਦੀ, ਤੇ ਉਹਦੇ ਨਾਲ ਆਪਾਂ ਦੇਖ ਪਾ ਰਹੇ ਹਾਂ catchment area of Sutlej Beas from Bhakra Dam of Tibet। ਇਹ ਸਿਲਟੇਸ਼ਨ ਇੱਕ ਬਹੁਤ ਹੀ ਕਹਿ ਲਓ ਕਿ ਫਿਨੋਮਨਾ ਜਿਹਦੇ ਤੇ ਕੰਮ ਕਰਨਾ ਚਾਹੀਦਾ ਹੈ। ਤੇ ਇਸ ਬਾਰੇ ਕਹਿ ਲਓ ਕਿ ਡੀਸਿਲਟਿੰਗ ਤੇ ਵੀ ਬਹੁਤ ਪ੍ਰੋਜੈਕਟਸ ਜੋ ਆਨਗੋਇੰਗ ਮੇਬੀ ਫਿਊਚਰ ਆਪਾਂ ਨੂੰ ਫਿਊਚਰ ਵਿੱਚ ਵੇਖਣ ਨੂੰ ਮਿਲਣ ਕਿ ਜਿਹੜੇ ਰਿਵਰ ਪਲੇਨਸ ਨੇ ਤੇ ਜਿਹੜੇ ਕਿ ਡੈਮ ਸਾਡੇ ਜੇ ਡੈਮ ਦੇ ਜਿਹੜੇ ਬੈਡਸ ਨੇ, ਉਹਨਾਂ ਦੇ ਜਿਹੜੇ ਡੀਸਿਲਟਿੰਗ ਦੇ ਪ੍ਰੋਜੈਕਟਸ ਜਿਹੜੇ ਰਨ ਕੀਤੇ ਜਾਣ। ਲਾਸਟਲੀ ਜੇ ਆਪਾਂ ਗੱਲ ਕਰੀਏ ਭਾਖੜਾ ਰੈਜ਼ਰਵਾਇਰ ਆਪਰੇਸ਼ਨ, ਇਹਦੇ ਵਿੱਚ ਜਿਹੜੇ ਚੀਜ਼ਾਂ ਕਵਰ ਕੀਤੀਆਂ ਉਹਨੇ ਰਿਵਰ ਇਨਫਲੋ, ਜਿਵੇਂ ਕਿ ਇਰੀਗੇਸ਼ਨ ਪੋਟੈਂਸ਼ੀਅਲ, ਪਾਵਰ ਪੋਟੈਂਸ਼ੀਅਲ ਤੇ ਆਪਰੇਟਿੰਗ ਕ੍ਰਾਈਟੇਰੀਆ, ਇਹ ਸਭ ਜਿਹੜੇ ਉਹਦੇ ਵੀ ਕਿਹੜੇ ਕਿਹੜੇ ਆਪਰੇਸ਼ਨਲ ਟਰਮੀਨੋਲੋਜੀ ਸ਼ੇਅਰ ਕੀਤੀਆਂ ਹੋਈਆਂ। ਲਾਸਟ ਜੋ ਆਪਾਂ ਨੂੰ ਪ੍ਰਦਰਸ਼ਨੀ ਦੇਖਣ ਨੂੰ ਮਿਲਦੀ ਹੈ, ਉਹ ਹੈ ਐਗਰੀਕਲਚਰ ਡਿਵੈਲਪਮੈਂਟ ਕਿਵੇਂ ਹੋਈ ਪੰਜਾਬ ਦੇ ਜਿਹੜੇ ਰਿਵਰ ਸਿਸਟਮ ਤੇ ਜਿਹੜੇ ਮੁੱਖ ਫਸਲੀ ਚੱਕਰ ਨੇ, ਜਿਹਦੇ ਵਿੱਚ ਰਾਈਸ, ਵੀਟ, ਬਾਜਰਾ ਤੇ ਕਾਟਨ ਮੁੱਖ ਤੌਰ ਤੇ ਹਿੱਸੇ ਵਿੱਚ ਨੇ, ਉਹਨਾਂ ਨੂੰ ਕਿਵੇਂ ਕਿਵੇਂ ਜਿਹੜੇ ਵੀ ਕਹਿ ਲਓ ਜਿਹੜੇ ਰਿਵਰਸ ਨੇ, ਉਹਨਾਂ ਨੇ ਇੱਕ ਬਹੁਤ ਹੱਲਾਸ਼ੇਰੀ ਦਿੱਤੀ। ਆਫਟਰ ਗ੍ਰੀਨ ਰੈਵੋਲੂਸ਼ਨ ਵੀ, ਜਦੋਂ ਕਿ ਇਰੀਗੇਸ਼ਨ ਰਜੀਮਸ ਜਿਹੜੇ ਕਹਿ ਲਓ ਕਿ ਭਾਵੇਂ ਉਹ ਟਿਊਬਵੈਲ ਸੀਗੇ, ਉਹਨਾਂ ਨੂੰ ਬਹੁਤ ਤੌਰ ਤੇ ਪ੍ਰਮੋਟ ਕੀਤਾ ਗਿਆ ਇਹਨਾਂ ਏਰੀਆ ਦੇ ਵਿੱਚ ਤੇ ਬਹੁਤ ਜ਼ਿਆਦਾ ਵੱਡੇ ਤੌਰ ਤੇ ਜਿਹੜੀ ਡਿਵੈਲਪਮੈਂਟ ਦੇਖੀ ਗਈ ਜਿਹੜੀ ਇਹਨਾਂ ਦੇ ਰਿਵਰ ਸਿਸਟਮ ਦੇ ਵਿੱਚ। ਸੋ ਤੁਸੀਂ ਇਹ ਪ੍ਰਦਰਸ਼ਨੀ ਤੇ ਇੱਕ ਵਾਰੀ ਗੌਰ ਕਰ ਸਕਦੇ ਹੋ। ਇੱਕ ਛੋਟਾ ਜਿਹਾ ਟੂਰ Dr. Uppal Museum ਦਾ। ਤੇ ਜੋ ਸਾਨੂੰ ਇਸ ਪ੍ਰਦਰਸ਼ਨੀਆਂ ਜੋ ਵੀ ਮਿਊਜ਼ੀਅਮ ਦੇ ਅੰਦਰ ਨੇ, ਸਾਨੂੰ ਇਹੀ ਸਿੱਖਿਆ ਮਿਲਦੀ ਹੈ ਤੇ ਜਿਹੜੀ ਆਪਣੀ ਦਰਿਆਵਾਂ ਨੇ, ਉਹ ਆਪਣੇ ਜੀਵਨ ਵਿੱਚ ਬਹੁਤ ਅਹਿਮ ਅਹਿਮ ਰੋਲ ਰੱਖਦੀਆਂ ਨੇ ਤੇ ਇਹਨਾਂ ਦੀ ਦੇਖ ਰੇਖ ਸੰਭਾਲ ਲਈ ਸਾਨੂੰ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਵਦੇ ਐਫਰਟਸ ਪੁਸ਼ ਕਰਨੇ ਚਾਹੀਦੇ ਨੇ। ਤੇ ਜੋ ਵੀ ਕਹਿ ਲਓ ਭਾਵੇਂ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਇਹ ਸਾਡੇ ਨਾਲ ਬਹੁਤ ਡੂੰਘੇ ਤੌਰ ਨਾਲ ਜੁੜੀਆਂ ਹੋਈਆਂ ਨੇ। ਤੇ ਜੋ ਵੀ ਪੰਜਾਬ ਦੇ ਸਿਨੈਰੀਓ ਐਤਕੀ ਫਲੱਡਸ ਦੇ ਰਹੇ ਹੈ, ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਵੇਂ ਜੋ ਵੀ ਆਪਣੀ ਸਟੱਡੀਜ਼ ਨੇ, ਜੋ ਵੀ ਕਹਿ ਲਓ PAU ਵਰਗੇ ਜਿਹੜੇ ਕਹਿ ਲਓ ਮੁੱਢਲੇ ਤੌਰ ਤੇ ਇਹ ਚੀਜ਼ਾਂ ਵੱਲ ਰਿਸਰਚ ਕਰ ਰਹੇ ਨੇ, ਉਹਨਾਂ ਦੀ ਰਿਸਰਚ ਨੂੰ ਜਦੋਂ ਹਾਇਰ ਅਫੀਸ਼ੀਅਲ ਤੇ ਲੋਕਲ ਬੋਡੀਜ਼ ਨੂੰ ਇਨਵੋਲਵ ਕਰਕੇ ਜਦੋਂ ਆਪਾਂ ਕੁਝ ਇਹੋ ਜਿਹੇ ਸੋਲੂਸ਼ਨਸ ਬਣਾਈਏ ਕਿ ਜਿਹਦੇ ਨਾਲ ਜਿਹੜੇ ਵੀ ਹੱਲ ਨੇ ਜਿਹੜੇ ਫਲੱਡਸ ਦੇ, ਉਹ ਆਪਣੇ ਹੱਲ ਹੋ ਸਕਣ ਹੜ੍ਹਾਂ ਦੇ, ਤੇ ਆਪਾਂ ਨੂੰ ਫਿਰ ਮੁੜ ਤੋਂ ਆਪਾਂ ਨੂੰ ਇਹ ਜਿਹੜੇ ਹੜ੍ਹ ਪੰਜਾਬ ਵਿੱਚ ਨਾ ਦੇਖਣੇ ਪੈਣ। ਸੋ ਇਹ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀਗੀ, ਤੁਹਾਨੂੰ ਸਾਡੇ ਐਫਰਟਸ ਪਸੰਦ ਆਏ ਹੋਣਗੇ। ਧੰਨਵਾਦ।